ਅੱਜ ਪੀ ਚਿਦੰਬਰਮ ਦਾ ਬਿਆਨ ਆਇਆ ਹੈ ਕਿ ਜੋ ਆਪਰੇਸ਼ਨ ਨੀਲਾ ਤਾਰਾ ਹੋਇਆ ਸੀਗਾ, ਜਿਹਦੇ 'ਚ ਹਿੰਦੁਸਤਾਨ ਦੀ ਫੌਜ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦਾਖਲ ਹੋਈ ਸੀਗੀ, ਇਹਦੇ ਵਿੱਚ ਇਕੱਲੇ ਇੰਦਰਾ ਗਾਂਧੀ ਜੀ ਦਾ ਰੋਲ ਨਹੀਂ ਸੀਗਾ, ਇਹਦੇ ਵਿੱਚ ਫੌਜ ਦਾ, ਇੰਟੈਲੀਜੈਂਸ ਏਜੰਸੀਆਂ ਦਾ ਵੀ ਰੋਲ ਸੀਗਾ। ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਜੋ ਵੀ ਹੁੰਦਾ ਮੁਲਕ ਵਿੱਚ, ਉਹ ਹੈੱਡ ਆਫ the state ਦਾ, ਉਹ ਪ੍ਰਾਈਮ ਮਿਨਿਸਟਰ ਦਾ ਰੋਲ ਹੁੰਦਾ। ਸੋ ਅਸੀਂ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ 1984 ਚ ਦੰਗੇ ਹੋਏ ਦਿੱਲੀ 'ਚ, ਜਿਹਦੇ ਬਹੁਤ ਵੱਡੀ ਸੰਖਿਆ 'ਚ ਸਿੱਖਾਂ ਨੂੰ ਤਸੀਹੇ ਦੇ ਦੇ ਕੇ ਮਾਰਿਆ ਗਿਆ, ਉਹਦੇ ਵਿੱਚ ਕੁਝ ਲੋਕਾਂ ਦਾ ਬਹੁਤ ਵੱਡਾ ਹਿੱਸਾ ਸੀਗਾ। ਉਹਦੇ 'ਚ ਸੱਜਣ ਕੁਮਾਰ ਨੇ, ਜਗਦੀਸ਼ ਟਾਈਟਲਰ ਨੇ ਔਰ ਕਮਲਨਾਥ ਨੇ। ਸੋ ਇਹਨਾਂ ਸਭ ਨੇ ਇੱਕ ਯੋਗਦਾਨ ਮੈਂ ਕਹਾਂਗਾ ਪਾਇਆ, ਜਿਹਦੇ 'ਚ ਇਹਨਾਂ ਲੋਕਾਂ ਨੂੰ ਭੜਕਾਇਆ, ਲੋਕਾਂ ਨੂੰ ਸਮਾਨ ਦਿੱਤਾ ਕਿ ਸਿੱਖਾਂ ਨੂੰ ਜਾਓ ਤੇ ਮਾਰੋ। ਪਰ ਕਾਂਗਰਸ ਦੀ ਕੀ ਮਜਬੂਰੀ ਹੈ ਕਿ ਅੱਜ ਤੱਕ ਵੀ ਇਹਨਾਂ ਲੋਕਾਂ ਨੂੰ ਛੱਡ ਨਹੀਂ ਸਕੀ।